ਮੇਅਰ ਤਾਂ ਦੇਖੋ ਜੀ, ਆਹ ਤਾਂ ਗੱਲ ਛੱਡ ਦੋ ਵੀ ਕਿਹਦਾ ਮੇਅਰ ਬਣੇਗਾ। ਸਾਮ ਦਾਮ ਦੰਡ ਭੇਦ ਸਾਰੇ ਲਾਏ ਜਾ ਰਹੇ ਨੇ। ਇਹ ਮੇਅਰ ਦੀ ਕੁਰਸੀ ਵੀ ਉਹ ਵਾਲੀ ਕੁਰਸੀ ਹੋ ਗਈ ਹੈ ਵੀ ਅਸੀਂ ਐਮਪੀ ਦੀ ਕੁਰਸੀ ਲੈ ਕੇ ਛੱਡਣੀ ਛੱਡਣੀ ਹੈ। ਇਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ।
ਦਾ ਪ੍ਰਥਮ ਨਾਗਰਿਕ ਹੁੰਦਾ ਇੱਕ ਚੰਡੀਗੜ੍ਹ ਦਾ ਮੇਅਰ।
ਤੇ ਜੇ ਪ੍ਰਥਮ ਨਾਗਰਿਕ ਬਣਾਉਣੇ ਵਾਸਤੇ ਤੁਸੀਂ ਦੇਖੋ ਜੀ ਕੀ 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 ਨਹੀਂ ਕੀਤਾ, ਕੀ ਕੀ ਜੋੜ ਤੋੜ ਨਹੀਂ ਲਾ ਰਹੇ ਨੇ, ਕੀ ਕੀ ਜੋੜ ਤੋੜ ਕਰੀ ਜਾ ਰਹੇ ਨੇ। ਉਸ 'ਚ ਚਾਹੇ ਤੁਸੀਂ ਅੱਛਾ ਕਰ ਰਹੇ ਹੋ, ਚਾਹੇ ਤੁਸੀਂ ਬੁਰਾ ਕਰ ਰਹੇ ਹੋ, ਤੁਸੀਂ ਚਾਹੇ ਕਿਸੇ ਵੀ ਲੈਵਲ ਤੱਕ ਜਾ ਸਕਦੇ ਹੋ। ਇਸ ਕਰਕੇ ਮੇਅਰ ਦਾ ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਰਹੀ ਤਿੰਨ ਮੇਅਰਾਂ ਦੀ ਗੱਲ ਜੀ, ਤਿੰਨ ਮੇਅਰਾਂ ਦੇ ਵਿੱਚ ਮੈਂ ਇਹ ਸੋਚਦਾ ਵੀ ਚੰਡੀਗੜ੍ਹ ਦਾ ਬੇਸ਼ੱਕ ਤੇ ਵਿਕਾਸ ਹੋ ਗਿਆ ਹੋਵੇ, ਪਰ ਮਨੀ ਮਾਜਰੇ ਦਾ ਤਾਂ ਵਿਨਾਸ਼ ਹੋਇਆ ਜੀ।
ਇਤਿਹਾਸਿਕ ਸ਼ਹਿਰ ਹੈ ਜੀ ਮਨੀ ਮਾਜਰੇ, ਤੁਸੀਂ ਵਿਨਾਸ਼ ਕਿਵੇਂ ਕਹਿ ਰਹੇ ਹੋ? ਮਨੀ ਮਾਜਰੇ ਦੇ ਵਿੱਚ ਤਾਂ ਡਿਵੈਲਪਮੈਂਟ ਹੀ ਬਹੁਤ ਹੋਈ ਹੈ।
ਕਿੱਥੇ ਹੋਈ ਦੱਸੋ, ਕਿਹੜੀ ਡਿਵੈਲਪਮੈਂਟ ਕਹਿੰਦੇ ਹੋ ਤੁਸੀਂ?
ਅੰਡਰਪਾਸ ਬਣਾਇਆ, ਸ਼ਿਵਾਲਿਕ ਗਾਰਡਨ ਬਣਿਆ, ਇਹ
ਅੰਡਰਪਾਸ ਨੂੰ ਤੁਸੀਂ ਡਿਵੈਲਪਮੈਂਟ ਕਹਿੰਦੇ ਹੋ? ਉਹ ਤਾਂ ਪਹਿਲਾਂ ਹੀ ਪਾਸ ਸੀ, ਉਹ ਤਾਂ 20 ਸਾਲ ਪਹਿਲਾਂ ਪਾਸ ਹੋ ਗਿਆ ਸੀ, ਉਦੋਂ ਬਸ ਬਣਨਾ ਸੀ। ਜੇ ਤੁਸੀਂ ਅੰਡਰਬ੍ਰਿਜ ਨੂੰ ਡਿਵੈਲਪਮੈਂਟ ਕਹਿੰਦੇ ਹੋ ਤੇ IT park ਕੀ ਹੈ?
ਇਸ ਵਕਤ ਮੇਰੇ ਨਾਲ ਪ੍ਰਵੀਨ ਸ਼ਰਮਾ ਜੀ ਹੈ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਪ੍ਰਵੀਨ ਜੀ, ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਮੇਅਰ ਨੂੰ ਦੇਖਦੇ ਹੋ? ਕੌਣ ਬਣੇਗਾ ਆਖਿਰ ਚੰਡੀਗੜ੍ਹ ਦਾ ਨਵਾਂ ਮੇਅਰ? ਤੇ ਤਿੰਨ ਮੇਅਰ ਰਹਿ ਚੁੱਕੇ ਨੇ, ਕਿੰਨਾ ਕੁ ਡਿਵੈਲਪਮੈਂਟ ਹੋਈ ਹੈ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡਾ ਸ਼ਹਿਰ ਚੰਡੀਗੜ੍ਹ ਦੇ ਵਿੱਚ?
ਨਮਸਕਾਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਪ੍ਰਵੀਨ ਸ਼ਰਮਾ, ਨਿਵਾਸੀ ਮਨੀ ਮਾਜਰਾ। ਮੇਅਰ ਤਾਂ ਦੇਖੋ ਜੀ, ਆਹ ਤਾਂ ਗੱਲ ਛੱਡ ਦੋ ਵੀ ਕਿਹਦਾ ਮੇਅਰ ਬਣੇਗਾ। ਸਾਮ ਦਾਮ ਦੰਡ ਭੇਦ ਸਾਰੇ ਲਾਏ ਜਾ ਰਹੇ ਨੇ। ਇਹ ਮੇਅਰ ਦੀ ਕੁਰਸੀ ਵੀ ਉਹ ਵਾਲੀ ਕੁਰਸੀ ਹੋ ਗਈ ਹੈ ਵੀ ਅਸੀਂ ਐਮਪੀ ਦੀ ਕੁਰਸੀ ਲੈ ਕੇ ਛੱਡਣੀ ਛੱਡਣੀ ਹੈ। ਇਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ।
ਸ਼ਹਿਰ ਦਾ ਪ੍ਰਥਮ ਨਾਗਰਿਕ ਹੁੰਦਾ ਇੱਕ ਚੰਡੀਗੜ੍ਹ ਦਾ ਮੇਅਰ।
ਤੇ ਜੇ ਪ੍ਰਥਮ ਨਾਗਰਿਕ ਬਣਾਉਣੇ ਵਾਸਤੇ ਤੁਸੀਂ ਦੇਖੋ ਜੀ ਕੀ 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 ਨਹੀਂ ਕੀਤਾ, ਕੀ ਕੀ ਜੋੜ ਤੋੜ ਨਹੀਂ ਲਾ ਰਹੇ ਨੇ, ਕੀ ਕੀ ਜੋੜ ਤੋੜ ਕਰੀ ਜਾ ਰਹੇ ਨੇ। ਉਸ 'ਚ ਚਾਹੇ ਤੁਸੀਂ ਅੱਛਾ ਕਰ ਰਹੇ ਹੋ, ਚਾਹੇ ਤੁਸੀਂ ਬੁਰਾ ਕਰ ਰਹੇ ਹੋ, ਤੁਸੀਂ ਚਾਹੇ ਕਿਸੇ ਵੀ ਲੈਵਲ ਤੱਕ ਜਾ ਸਕਦੇ ਹੋ। ਇਸ ਕਰਕੇ ਮੇਅਰ ਦਾ ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਰਹੀ ਤਿੰਨ ਮੇਅਰਾਂ ਦੀ ਗੱਲ ਜੀ, ਤਿੰਨ ਮੇਅਰਾਂ ਦੇ ਵਿੱਚ ਮੈਂ ਇਹ ਸੋਚਦਾ ਵੀ ਚੰਡੀਗੜ੍ਹ ਦਾ ਬੇਸ਼ੱਕ ਤੇ ਵਿਕਾਸ ਹੋ ਗਿਆ ਹੋਵੇ, ਪਰ ਮਨੀ ਮਾਜਰੇ ਦਾ ਤਾਂ ਵਿਨਾਸ਼ ਹੋਇਆ ਜੀ। ਮਨੀ ਮਾਜਰੇ ਦਾ ਵਿਨਾਸ਼ ਕਿੱਦਾਂ ਹੋਇਆ?
ਇਹ ਇਤਿਹਾਸਿਕ ਸ਼ਹਿਰ ਹੈ ਜੀ ਮਨੀ ਮਾਜਰੇ, ਤੁਸੀਂ ਵਿਨਾਸ਼ ਕਿਵੇਂ ਕਹਿ ਰਹੇ ਹੋ? ਮਨੀ ਮਾਜਰੇ ਦੇ ਵਿੱਚ ਤਾਂ ਡਿਵੈਲਪਮੈਂਟ ਹੀ ਬਹੁਤ ਹੋਈ ਹੈ।
ਕਿੱਥੇ ਹੋਈ ਦੱਸੋ, ਕਿਹੜੀ ਡਿਵੈਲਪਮੈਂਟ ਕਹਿੰਦੇ ਹੋ ਤੁਸੀਂ?
ਅੰਡਰਪਾਸ ਬਣਾਇਆ, ਸ਼ਿਵਾਲਿਕ ਗਾਰਡਨ ਬਣਿਆ, ਇਹ
ਅੰਡਰਪਾਸ ਨੂੰ ਤੁਸੀਂ ਡਿਵੈਲਪਮੈਂਟ ਕਹਿੰਦੇ ਹੋ? ਉਹ ਤਾਂ ਪਹਿਲਾਂ ਹੀ ਪਾਸ ਸੀ, ਉਹ ਤਾਂ 20 ਸਾਲ ਪਹਿਲਾਂ ਪਾਸ ਹੋ ਗਿਆ ਸੀ, ਉਦੋਂ ਬਸ ਬਣਨਾ ਸੀ। ਜੇ ਤੁਸੀਂ ਅੰਡਰਬ੍ਰਿਜ ਨੂੰ ਡਿਵੈਲਪਮੈਂਟ ਕਹਿੰਦੇ ਹੋ ਤੇ IT park ਕੀ ਹੈ, ਜਿੱਥੇ ਲੱਖਾਂ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਗਿਆ ਹੈ। ਇੱਥੇ ਜਿਹੜੇ ਮਾਲ ਬਣੇ ਨੇ ਉਹ ਕੀ ਹੈ? ਡੀਟੀ ਮਾਲ ਕੀ ਹੈ? ਫਾਇਰ ਬ੍ਰਿਗੇਡ ਜਿਹੜੀ ਬਾਹਰੋਂ ਬਾਹਰ ਆਈ ਹੈ, ਜਿਹੜੀ ਪਹਿਲਾਂ 20-25 ਸਾਲ ਪਹਿਲਾਂ ਉੱਥੇ ਮਨੀ ਮਾਜਰੇ ਗੱਡੀਆਂ ਫਸ ਜਾਂਦੀ ਸੀ ਜਾਮ 'ਚ, ਫਾਇਰ ਬ੍ਰਿਗੇਡ ਦੀ ਗੱਡੀ ਬਾਹਰ ਨਿਕਲਦੀ ਸੀ। ਹਸਪੀਟਲ ਮਲਟੀ ਸਪੈਸ਼ਲ ਹਸਪੀਟਲ ਬਣ ਗਿਆ, ਪਰ ਇੱਥੇ ਹੁਣ ਦੀ ਜਿਹੜੇ ਕਾਉਂਸਲਰ ਜਾਂ ਮੇਅਰ ਜੋ ਵੀ ਰਹਿ ਚੁੱਕੇ ਨੇ, ਉਹਨਾਂ ਤੋਂ ਕੋਈ ਵਧੀਆ ਡਾਕਟਰ ਦਿੱਤਾ ਤਾਂ ਗਿਆ ਨਹੀਂ ਅੱਜ ਤੱਕ। ਤੁਸੀਂ ਡਿਵੈਲਪਮੈਂਟ ਕਹਿੰਦੇ ਹੋ ਅੰਡਰਬ੍ਰਿਜ ਦੀ, ਜਾਂ ਉਹ ਤੁਸੀਂ ਉਹ ਪੁਲ ਦੀ ਅੰਡਰਬ੍ਰਿਜ ਕਹਿੰਦੇ ਹੋ, ਇਹ ਦੋ ਚੀਜ਼ਾਂ ਕਰਕੇ ਅੱਗੇ ਆ ਜਾਓ ਥੋੜਾ ਜਿਹਾ, ਉਹ ਸੜਕਾਂ ਦਾ ਕੀ ਹਾਲ ਹੋਇਆ ਪਿਆ ਜੀ। ਗੋਬਿੰਦਪੁਰ ਤੋਂ ਸ਼ੁਰੂ ਹੋ ਜਾਓ, ਮਾੜੀ ਵਾਲਾ ਟਾਊਨ, ਪਿਪਲੀ ਵਾਲਾ ਟਾਊਨ, ਆਪਣਾ ਵਿਸ਼ਵਕਰਮਾ ਮੰਦਿਰ, ਤੁਸੀਂ ਮੇਨ ਬਾਜ਼ਾਰ, ਤੁਸੀਂ ਕਿਤੇ ਵੀ ਚਲੇ ਜਾਓ, ਉੱਥੇ ਹਾਲ ਦੇਖ ਲਓ ਕੀ ਹੈ। ਪਾਈਪਾਂ ਤਾਂ ਜੀ ਹੁਣ ਬਦਲੀਆਂ ਨੇ, ਉਹ ਵੀ ਪਾਈਪਾਂ ਇਹ ਫਿਰ ਇੱਕ ਪ੍ਰੋਜੈਕਟ ਲਾਇਆ ਗਿਆ ਜੀ ਬੱਚਿਆਂ ਦਾ ਖੇਲ ਦਾ ਮੈਦਾਨ ਖੋ ਕੇ ਵੀ ਹਾਂਜੀ ਇਹ ਇੱਥੇ 24 ਘੰਟੇ।
ਖੇਲ ਦਾ ਮੈਦਾਨ ਕੀ ਗੱਲ ਕਰ ਰਹੇ ਹੋ ਤੁਸੀਂ? ਖੇਲ ਦਾ ਮੈਦਾਨ ਜਿਹੜਾ ਹੈਗਾ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਉਹਦਾ ਉਦਘਾਟਨ ਕਰਕੇ ਗਏ ਸੀਗੇ ਤਾਂ ਕਿ ਲੋਕਾਂ ਦੀ ਜਿਹੜੀ ਹੈਗੀ ਹੈ ਪਾਣੀ ਦੀ ਸਮੱਸਿਆ ਖਤਮ ਹੋ ਸਕੇ। ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਕਿਉਂਕਿ ਸਮੱਸਿਆ ਤਾਂ ਪਾਣੀ ਦੀ ਇੱਥੇ ਆਂਦੀ ਸੀਗੀ।
ਤੁਸੀਂ ਇੱਥੇ ਦੇ ਖੁਦ ਆਪ ਜੰਮੇ ਪਲੇ ਹੋ, ਤੁਹਾਨੂੰ ਇੱਥੇ ਕੋਈ ਸਮੱਸਿਆ ਦਿਖੀ ਸੀ ਪਾਣੀ ਦੀ? ਆ ਲੋੜ ਸੀ 24 ਘੰਟੇ ਦੇ ਪਾਣੀ ਦੀ? ਤੁਸੀਂ ਆਪ ਸਮਝਦਾਰ ਹੋ, ਪੜ੍ਹੇ ਲਿਖੇ ਹੋ, ਐਜੂਕੇਟਡ ਹੋ, ਤੁਹਾਨੂੰ ਲੋੜ ਸੀ ਪਾਣੀ ਦੀ? ਨਹੀਂ ਲੋੜ ਸੀ। ਉਹੀ ਦੋ ਟਾਈਮ ਦੀ ਬਜਾਏ ਤਿੰਨ ਟਾਈਮ ਪਾਣੀ ਦੇ ਦਿੰਦੇ, ਕਦੇ ਸਮੱਸਿਆ ਆ ਹੀ ਨਹੀਂ ਸਕਦੀ ਸੀ ਪਾਣੀ ਦੀ। ਖੇਲ ਤਾਂ ਬੱਚਿਆਂ ਦਾ ਖੋਇਆ ਹੀ ਖੋਇਆ, ਸਾਡੇ ਬੱਚੇ ਕਿੱਥੇ ਜਾ ਰਹੇ ਨੇ? ਸਾਡੇ ਬੱਚੇ ਨਸ਼ਿਆਂ 'ਚ ਪੈ ਰਹੇ ਨੇ। ਕੋਈ ਆਪਣਾ ਕੋਈ ਖੇਲ ਲਈ ਜਾਣਾ ਪਵੇ ਤਾਂ ਚੰਡੀਗੜ੍ਹ ਚਲੇ ਜਾਓ, ਉੱਥੇ ਐਡਮਿਸ਼ਨ ਨਹੀਂ ਮਿਲਦੀ ਸਾਡੇ ਬੱਚਿਆਂ ਨੂੰ। ਕੋਈ ਕਾਲਜ ਲਈ ਚਲੇ ਜਾਓ, ਉਹ ਸਾਡੇ ਬੱਚਿਆਂ ਨੂੰ ਐਡਮਿਸ਼ਨ ਨਹੀਂ ਮਿਲਦੀ, ਉਹਦੇ ਲਈ ਚੰਡੀਗੜ੍ਹ ਜਾਣਾ ਪੈਂਦਾ। ਇੱਥੇ ਸਪੋਰਟਸ ਕੰਪਲੈਕਸ ਬਣਿਆ, ਠੀਕ ਆ, 2004-5 ਦਾ ਸਪੋਰਟਸ ਕੰਪਲੈਕਸ ਪਾਸ ਹੋਇਆ ਹੋਇਆ। ਇਹ ਬੀਜੇਪੀ ਦੀ ਕੋਈ ਉਹ ਨਹੀਂ ਹੈਗੀ ਵੀ ਬੀਜੇਪੀ ਨੇ ਕੋਈ ਡਿਵੈਲਪਮੈਂਟ ਕੀਤੀ ਆ। IT park ਵੀ ਕਾਂਗਰਸ ਦੇ ਟਾਈਮ 'ਚ ਬਣਿਆ।
ਚੰਡੀਗੜ੍ਹ ਦੇ ਵਿੱਚ ਬੀਜੇਪੀ ਦੀ ਸਰਕਾਰ ਰਹੀ ਹੈ 10 ਸਾਲ, ਕਿਰਨ ਖੇਰ ਜੀ, ਉਹਨਾਂ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ।
ਮੈਨੂੰ ਲੱਗਦਾ ਜੀ ਜਿਹੜੇ ਉਹਨਾਂ ਦੇ ਪਾਰਟੀ ਦੇ ਬੰਦੇ ਹੋਣੇ, ਉਹਨਾਂ ਦੇ ਏਰੀਆ 'ਚ ਕੀਤੀ ਹੋਣੀ, ਪਰ ਇੱਥੇ ਤਾਂ ਪਾਰਟੀ ਦੇ ਵੀ ਬੰਦੇ ਸੀ ਰੈਗੂਲਰ, 10 ਸਾਲ ਹੋ ਗਏ। ਮੈਨੂੰ ਤੇ ਮੇਰੇ ਹਿਸਾਬ ਨਾਲ ਤਾਂ ਕੋਈ ਐਦਾਂ ਦੀ ਕੋਈ ਡਿਵੈਲਪਮੈਂਟ ਹੋਈ ਨਹੀਂ। ਤੁਸੀਂ ਦੱਸ ਦਿਓ ਆਪੇ, ਕੋਈ ਸਪੋਰਟਸ ਕੰਪਲੈਕਸ ਦੇ ਇਲਾਵਾ ਕੋਈ ਚੀਜ਼ ਬਣੀ ਹੈ ਜਿਹੜਾ ਪੁਰਾਣੇ ਟਾਈਮ ਦਾ ਪਾਸ ਹੋਇਆ ਹੋਇਆ, ਜਾਂ ਕੋਈ ਮਾਲ ਜਾਂ ਕੋਈ ਮਲਟੀ ਸਪੈਸ਼ਲਿਸਟ ਹਸਪੀਟਲ ਬਣਿਆ ਸੀ, ਉਹਦੇ ਵਿੱਚ ਕੋਈ ਫੈਸਿਲਿਟੀ ਆਈ ਹੈ? ਅੱਜ ਤੱਕ ਇੱਕ MRI ਦੀ ਮਸ਼ੀਨ ਨਹੀਂ ਆਈ। ਐਕਸਰੇ ਵੀ ਲੋਕ ਬਾਹਰ ਕਰਾਉਂਦੇ ਆ, ਦਵਾਈਆਂ ਵੀ ਬਾਹਰ ਲੈਂਦੇ ਆ।
ਹੁਣ ਮੰਗ ਕੀ ਕਰਦੇ ਹੋ ਆਪਣੇ ਇਲਾਕੇ ਨੂੰ ਲੈ ਕੇ, ਜੇ ਚੰਡੀਗੜ੍ਹ ਦਾ ਨਵਾਂ ਮੇਅਰ ਬਣੇਗਾ? ਹੁਣ ਵੋਟ ਚੋਣਾਂ ਵੀ ਆ ਗਏ, ਵੋਟਾਂ ਵੀ ਆ ਗਈਆਂ ਉਹਦੀ ਚੰਡੀਗੜ੍ਹ ਦਾ ਮੇਅਰ ਦੀਆਂ।
ਦੇਖੋ ਜੀ, ਮੈਂ ਸਿੱਧੀ ਜੀ ਗੱਲ ਕਹਾਂਗਾ, ਮੇਰੀ ਮੰਗ ਕਰਨੇ ਤੋਂ ਕੁਝ ਨਹੀਂ ਹੋਏਗਾ। ਇਹ ਤਾਂ ਆਉਣ ਵਾਲੇ ਟਾਈਮ 'ਚ ਲੋਕ ਅਗਰ ਜਾਗਰੂਕ ਹੈ ਅੱਜ ਦੇ ਟਾਈਮ 'ਚ ਵੀ ਡਿਵੈਲਪਮੈਂਟ ਜ਼ੀਰੋ ਨਾਮ ਦੀ ਜ਼ੀਰੋ ਹੈ, ਤੇ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਪੁਰਾਣੇ ਨੁਮਾਇੰਦਿਆਂ ਨੂੰ ਹਟਾ ਕੇ, ਕੋਈ ਵੀ ਹੋਵੇ, ਐਮਪੀ ਹੋਵੇ, ਐਮਸੀ ਹੋਵੇ, ਕੋਈ ਵੀ ਹੋਵੇ, ਉਹਨਾਂ ਨੂੰ ਹਟਾ ਕੇ ਨਵੇਂ ਨੂੰ ਲਿਆਓ। ਹੁਣ ਐਮਪੀ ਸਾਹਿਬ ਵੀ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਇੱਥੇ ਵੀ ਆਪਾਂ ਕਰਾਂਗੇ। ਚਲੋ ਠੀਕ ਆ, ਹਲੇ ਟਰਮ ਪਈ ਹੈ, 4.5 ਸਾਲ ਦੀ ਪਈ ਹੈ, ਸ਼ਾਇਦ ਕੁਝ ਉਹਨਾਂ ਨੇ ਸੋਚਿਆ ਹੋਵੇ ਜਾਂ ਕੋਈ ਪਲਾਨ ਲੈ ਰਹੇ ਹੋਵੇ। ਪਰ ਆਪਾਂ ਪਿਛਲੇ ਜਿਹੜੇ ਕਾਉਂਸਲਰ ਹੋ ਗਏ ਜਾਂ ਐਮਪੀ ਹੋ ਗਏ, ਉਹਨਾਂ ਤਾਂ 10-12 ਸਾਲ ਬਰਬਾਦ ਕਰਤੇ ਨਾ ਜੀ, ਕੁਝ ਡਿਵੈਲਪਮੈਂਟ ਨਹੀਂ ਹੋਈ ਇੱਥੇ।
ਕਾਉਂਸਲਰਾਂ ਨੇ ਕਿੰਨਾ ਕੰਮ ਕਰਿਆ ਇੱਥੇ ਦੇ ਕਾਉਂਸਲਰ ਹੈਗੇ ਆ, ਤਿੰਨ ਤਿੰਨ ਕਾਉਂਸਲਰ ਪੈਂਦੇ ਆ।
ਮੈਂ ਤਾਂ ਕਹਿ ਰਿਹਾ ਜੀ, ਜਿਹੜੀ ਇੱਕ ਰਿਪੋਰਟ ਬਣਦੀ ਹੈ ਸਾਲ ਦੀ ਸਾਲਾਨਾ, ਉਹ ਵੇਰਵਾ ਕਢਾ ਲਓ ਜੀ ਸਾਰਿਆਂ ਦਾ ਵੀ ਕਿਹਨੇ ਕਿੱਦਾਂ ਕੰਮ ਕੀਤਾ। ਆਂਦਾ ਨਿਊਜ਼ਪੇਪਰ 'ਚ ਵੀ ਇਹਨਾਂ ਨੇ ਇਹ ਕੰਮ ਕੀਤਾ, ਇਹ ਕੀਤਾ, ਇਹ ਕੀਤਾ। ਅੰਡਰ ਬ੍ਰਿਜ ਬਣਾਉਣ ਨੂੰ ਤੁਸੀਂ, I think so, ਤੁਸੀਂ ਉਹਨੂੰ ਕਹਿ ਦੋਗੇ ਵੀ ਉਹ ਵਿਕਾਸ ਕੀਤਾ ਗਿਆ ਹੈ।
ਆਪਣੇ ਇਲਾਕੇ ਦੇ ਵਿੱਚ ਆਖਿਰ ਦੇ ਵਿੱਚ ਕੀ ਮੰਗ ਕਰੋਗੇ, ਕੀ ਚਾਹੁੰਦੇ ਕੀ ਹੋ ਆਪਣੇ ਇਲਾਕੇ ਦੇ ਵਿੱਚ ਇਹ ਹੋਣਾ ਚਾਹੀਦਾ?
ਸਾਡਾ ਇਲਾਕਾ ਮਨੀ ਮਾਜਰਾ ਪਹਿਲੇ ਪਿੰਡ ਸੀ, ਫਿਰ ਇਹ ਸ਼ਹਿਰ ਬਣਿਆ। ਇਹਨੂੰ ਸ਼ਹਿਰ ਦੇ ਜਿੱਦਾਂ ਹੀ ਇਹਨੂੰ ਚਮਕਾ ਦਿਆ ਜਾਵੇ, ਸੜਕਾਂ ਤੁਹਾਡੀ ਮਲਾਈ ਵਰਗੀ ਹੋਣ, ਸਕੂਲ ਦੇਖੋ ਕਿੰਨੇ ਬਣੇ ਨੇ, ਸਕੂਲਾਂ ਦੇ ਵਿੱਚ ਫੈਸਿਲਿਟੀ ਹੋਣੀ ਚਾਹੀਦੀ ਹੈ, ਅੱਛੀ ਫੈਸਿਲਿਟੀ ਹੋਣੀ ਚਾਹੀਦੀ ਹੈ। ਤੇ ਹਸਪੀਟਲ ਸਾਡਾ ਨਾਮ ਦਾ ਹਸਪੀਟਲ ਹੈ, ਅੱਜ ਤੱਕ ਵੀ ਨਾਮ ਦਾ ਹਸਪੀਟਲ ਹੈ। ਜੇ ਕੁਝ ਕਾਂਗਰਸ ਨੇ ਨਹੀਂ ਕੀਤਾ ਤਾਂ ਤੁਸੀਂ ਤਾਂ ਕੁਝ ਕਰੋ।
ਫਿਰ ਤਾਂ ਦੋਨੋਂ ਪਾਰਟੀਆਂ ਇੱਕ ਜਿੱਦਾਂ ਦੀ ਹੋ ਗਈਆਂ। 70 ਸਾਲ ਕਾਂਗਰਸ ਨੇ ਕਹਿੰਦੇ ਆ ਤੇ 70 ਅਗਲੇ ਲਾ ਲਓ 70 ਸਾਲ ਫਿਰ ਬੀਜੇਪੀ ਕਰ ਲੇਗੀ, ਤੀਸਰਾ ਥਰਡ ਫਰੰਟ ਕੋਈ ਆਏਗਾ, 70 ਸਾਲ ਉਹ ਕਰ ਲੇਗਾ। ਸਾਨੂੰ ਬੰਦਾ ਇਦਾਂ ਦਾ ਚਾਹੀਦਾ, ਕਿਸੇ ਵੀ ਪਾਰਟੀ ਦਾ ਹੋ, ਸਾਨੂੰ ਕੋਈ ਉਹ ਨਹੀਂ ਹੈਗਾ ਵੀ ਸਾਡੇ ਲਈ ਕੋਈ ਬੀਜੇਪੀ ਬੁਰੀ ਹੈ ਜਾਂ ਕਾਂਗਰਸ ਬੁਰੀ ਹੈ ਜਾਂ ਕੋਈ ਹੋਰ ਪਾਰਟੀ ਬੁਰੀ ਹੈ। ਨੁਮਾਇੰਦਾ ਨੁਮਾਇੰਦਾ ਇੱਥੇ ਉਹ ਅਸੀਂ ਚੁਣਨਾ ਜੀ ਲੋਕਾਂ ਨੇ।
ਕੰਮ ਕਰਨੇ ਵਾਲਾ ਹੋਣਾ।
ਅਗਰ ਲੋਕ ਜਾਗਰੂਕ ਹੈ, ਜੇ ਆਪਣੇ ਸ਼ਹਿਰ ਦਾ ਵਿਕਾਸ, ਆਪਣੇ ਬੱਚੇ ਦੇ ਲਈ ਰੋਜ਼ਗਾਰ, ਸਾਡੇ ਸਰਕਾਰੀ ਇੱਥੇ ਸਰਕਾਰੀ ਜੌਬ ਤੇ ਕੀ ਕੋਟਾ ਚੰਡੀਗੜ੍ਹ 'ਚ? ਕੋਈ ਕੋਟਾ ਨਹੀਂ ਹੈਗਾ ਵੀ ਕੋਈ ਲੋਕਲ ਚੰਡੀਗੜ੍ਹ ਦੇ ਬੱਚੇ ਨੂੰ ਆਪਾਂ ਨੌਕਰੀ ਦਈਏ, ਉਹਦਾ ਕੋਟਾ ਰੱਖੀਏ, ਨਹੀਂ ਹੈ। ਸਪੋਰਟਸ ਕੰਪਲੈਕਸ ਇੱਕ ਬਣਿਆ ਹੋਇਆ, ਗਰਾਊਂਡ ਇੱਕ ਨਹੀਂ ਹੈਗਾ ਖੇਡਣ ਨੂੰ। ਬੱਚੇ ਫਿਰ ਕਿੱਥੇ ਜਾਣਗੇ? ਮੋਬਾਈਲ ਤੇ ਹੀ ਵੜਨਗੇ ਜੀ, ਨਸ਼ਿਆਂ ਤੇ ਵੜਨਗੇ। ਐਡੀ ਜਗ੍ਹਾ ਪਈ ਹੈ, ਕੰਮ ਤਾਂ ਸਿਰਫ ਕੰਪਲੈਕਸ 'ਚ ਹੋ ਰਹੇ ਆ ਜੀ, ਮਨੀ ਮਾਜਰਾ ਮਾਡਰਨ ਹਾਊਸਿੰਗ ਕੰਪਲੈਕਸ, ਮਨੀ ਮਾਜਰੇ ਦੇ ਅੰਦਰ ਨਹੀਂ ਹੋ ਰਹੇ। ਤੁਸੀਂ ਆਪ ਦੇਖੋ, ਤੁਸੀਂ ਭਾਵੇਂ ਮੇਰੇ ਨਾਲ ਸ਼ਹਿਰ ਦਾ ਆਪਣਾ ਰੂਟ ਕੱਟ ਲਓ ਇੱਕ, ਉਹਦੇ ਵਿੱਚ ਅਸੀਂ ਤੁਹਾਨੂੰ ਮੈਂ ਦਿਖਾ ਦਾਂਗਾ। ਉਹ ਯਾਰ, ਇੱਕ ਸਕੇਤੜੀ ਵਰਗੇ ਪਿੰਡ ਵਿੱਚ ਇੰਨੀ ਡਿਵੈਲਪਮੈਂਟ ਹੋ ਗਈ, ਜਿਹੜਾ ਹਰਿਆਣਾ 'ਚ ਪੈਂਦਾ, ਇੱਕ ਪਿੰਡ ਹੈ ਸਿਰਫ ਉਹ। ਉੱਥੇ ਦੇਖੋ ਖੇਲਣ ਦੀ ਜਗ੍ਹਾ ਵੀ ਬਣ ਗਈ, ਟੈਨਿਸ ਕੋਰਟ, ਬਾਸਕਟਬਾਲ ਕੋਰਟ, ਗਲੀਆਂ ਸਾਰੀਆਂ ਪੱਕੀਆਂ, ਕੋਈ ਸਾਫ ਸਫਾਈ ਦਾ ਇੰਨਾ ਅੱਛਾ ਇੰਤਜ਼ਾਮ। ਕੋਈ ਦੂਰ ਨਹੀਂ ਹੈਗਾ, 2-4 ਕਿਲੋਮੀਟਰ ਦੂਰ ਹੈ ਸਕੇਤੜੀ। ਉਹ ਇੱਕ ਪਿੰਡ ਹੈ, ਉਹ ਜਿਹੜਾ ਹੁਣ ਸ਼ਹਿਰ ਬਣਨੇ ਦੀ ਕਗਾਰ ਤੇ ਹੈ। ਉੱਥੇ ਪ੍ਰਾਪਰਟੀ ਦੇ ਰੇਟ ਦੇਖੋ। ਇੱਥੇ ਸਾਡਾ ਸ਼ਹਿਰ ਕੱਦਾ ਬਣਿਆ ਹੋਇਆ, ਉਹ ਵੀ ਸੈਂਟਰ ਦੇ ਵਿੱਚ ਹੈ, ਤੇ ਇਹਦਾ ਹਾਲ ਦੇਖ ਲਓ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ।
ਠੀਕ ਹੈ ਜੀ।